ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ lohri ਵਾਲੇ ਦਿਨ ਇਸ ਇੱਕ ਚੀਜ਼ ਦਾ ਦਾਨ ਕਰਨ ਦੇ ਨਾਲ ਹਰ ਪਾਸਿਓਂ ਬਸ ਪੈਸਾ ਹੀ ਪੈਸਾ ਆਵੇਗਾ ਤੇ ਗਰੀਬੀ ਤੁਹਾਡੇ ਘਰ ਤੋਂ ਕੋਹਾਂ ਦੂਰ ਚਲੀ ਜਾਵੇਗੀ। ਤਾਂ ਸਾਧ ਸੰਗਤ ਜੀ, ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ lohri ਦਾ ਤਿਉਹਾਰ ਆਉਣ ਵਾਲਾ ਹੈ ਤੇ ਇਹ lohri ਦਾ ਤਿਉਹਾਰ ਤੁਹਾਡੇ ਜੀਵਨ ਵਿੱਚ ਖੁਸ਼ੀਆਂ ਲੈ ਕੇ ਆਵੇ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਕਿ ਜੇਕਰ lohri ਵਾਲੇ ਦਿਨ ਤੁਸੀਂ ਇਸ ਇੱਕ ਚੀਜ਼ ਦਾ ਦਾਨ ਕਰ ਦਿੰਦੇ ਹੋ ਤਾਂ ਤੁਹਾਡੇ ਘਰ ਵਿੱਚ ਪੈਸਿਆਂ ਦੇ ਢੇਰ ਲੱਗ ਜਾਣਗੇ। ਸੋ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਅਤੇ ਤੁਹਾਡੇ ਪਰਿਵਾਰ ਦੇ ਉੱਪਰ ਬਣ ਜਾਵੇ। ਤਾਂ ਸਾਧ ਸੰਗਤ ਜੀ, ਹੁਣ ਗੱਲ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿਸ਼ੇ ਦੇ ਬਾਰੇ ਦੇ ਵਿੱਚ। ਇਸ ਵੀਡੀਓ ਦੇ ਵਿਸ਼ੇ ਨੂੰ ਸਮਝਾਉਣ ਦੇ ਲਈ ਤੁਹਾਡੇ ਨਾਲ ਇੱਕ ਨਿੱਕੀ ਜਿਹੀ ਕਹਾਣੀ ਸਾਂਝੀ ਕਰਨ ਜਾ ਰਹੇ ਹਾਂ, ਇਸ ਲਈ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਤਾਂ ਸੰਗਤ ਜੀ, ਕਹਿੰਦੇ ਕਿਸੇ ਨਗਰ ਦੇ ਵਿੱਚ ਇੱਕ ਸੇਠ ਰਿਹਾ ਕਰਦਾ ਸੀ। ਉਹ ਸੇਠ ਬੜਾ ਹੀ ਜ਼ਿਆਦਾ ਕੰਜੂਸ ਸੀ। ਕਹਿੰਦੇ ਜਦੋਂ ਰੋਟੀ ਵੀ ਖਾਇਆ ਕਰਦਾ ਤਾਂ ਬੂਹੇ ਬੰਦ ਕਰਕੇ ਖਾਇਆ ਕਰਦਾ ਸੀ ਕਿ ਕੋਈ ਮੇਰੇ ਕੋਲੋਂ ਵੇਖ ਕੇ ਮੰਗ ਨਾ ਲਵੇ। ਕਹਿੰਦੇ ਕਿ ਘਰ ਤੋਂ ਜਦੋਂ ਨਿਕਲਦਾ ਤੇ ਆਸੇ-ਪਾਸੇ ਵੇਖਦਾ ਕਿ ਕੋਈ ਵੀ ਬਾਹਰ ਨਾ ਹੋਵੇ ਜੋ ਮੈਨੂੰ ਵੇਖ ਕੇ ਕਿਧਰੇ ਮੇਰੇ ਕੋਲੋਂ ਪੈਸੇ ਨਾ ਮੰਗ ਲਵੇ। ਕਹਿੰਦੇ ਕਿ ਜਦੋਂ ਵੀ ਉਸਦੀ ਘਰਵਾਲੀ ਰੋਟੀ ਪਾਣੀ ਬਣਾਉਂਦੀ ਸੀ ਤਾਂ ਉਦੋਂ ਵੀ ਉਹ ਸਿਰ ਤੇ ਖੜਾ ਹੋ ਜਾਂਦਾ ਸੀ ਕਿ ਕਿਤੇ ਮੁੱਠ ਵੱਧ ਨਾ ਬਣ ਜਾਵੇ। ਕਹਿੰਦੇ ਕਿ ਕੰਮਕਾਰ ਕਰਨ ਵਾਲਿਆਂ ਨੂੰ ਹਰ ਸਮੇਂ ਚੌਕੰਨਾ ਹੋ ਕੇ ਵੇਖਦਾ ਰਹਿੰਦਾ ਸੀ ਕਿ ਕੋਈ ਵੀ ਸਮਾਂ ਵਿਅਰਥ ਨਾ ਕਰ ਦੇਵੇ। ਕਹਿੰਦੇ ਕਿ ਹਰ ਸਮੇਂ ਉਸ ਨੂੰ ਪੈਸੇ ਬਚਾਉਣ ਦੀ ਆਦਤ ਜਿਹੀ ਬਣ ਗਈ ਸੀ। ਕਿਸੇ ਨੂੰ ਇੱਕ ਰੋਟੀ ਵੀ ਦਾਨ ਦੀ ਨਹੀਂ ਸੀ ਕਰਦਾ। ਕਹਿੰਦੇ ਇੱਕ ਦਿਨ ਉਹ ਪ੍ਰਸ਼ਾਦਾ ਖਾਣ ਲੱਗਾ ਤੇ ਆਪਣੀ ਘਰ ਵਾਲੀ ਨੂੰ ਕਹਿੰਦਾ ਕਿ ਬੂਹਾ ਬੰਦ ਕਰਕੇ ਆ। ਤੇ ਕਿ ਉਹ ਅੱਧਾ ਬੂਹਾ ਬੰਦ ਕਰਕੇ ਵਾਪਸ ਆ ਗਈ। ਉਹਨੇ ਕਿਹਾ ਕਿ ਤੂੰ ਪੂਰਾ ਬੂਹਾ ਕਿਉਂ ਨਹੀਂ ਬੰਦ ਕੀਤਾ? ਕਹਿੰਦੀ ਕਿ ਗਰਮੀ ਦੇ ਦਿਨ ਹਨ ਤੇ ਥੋੜੀ ਹਵਾ ਵੀ ਆਉਣ ਦਿਓ। ਉਹ ਚੁੱਪ ਕਰਕੇ ਬੈਠ ਕੇ ਖਾਣਾ ਖਾਣ ਲੱਗਾ। ਕਹਿੰਦੇ ਇੰਨੇ ਨੂੰ ਇੱਕ ਸੰਤ ਫਕੀਰ ਬੂਹੇ ਤੇ ਆ ਗਏ। ਉਹਨਾਂ ਕਿਹਾ ਕਿ ਖਾਣ ਲਈ ਕੋਈ ਪ੍ਰਸ਼ਾਦਾ ਹੀ ਦੇ ਦਿਓ। ਕਹਿੰਦੇ ਕਿ ਉਸ ਸੇਠ ਨੇ ਆਪਣੀ ਘਰ ਵਾਲੀ ਵੱਲ ਬੜੀ ਭੈੜੀ ਨਿਗਾਹ ਨਾਲ ਵੇਖਿਆ ਕਿ ਤੈਨੂੰ ਕਿਹਾ ਸੀ ਨਾ ਕਿ ਬੂਹਾ ਬੰਦ ਕਰਕੇ ਆ, ਪਰ ਤੂੰ ਪੂਰਾ ਬੂਹਾ ਬੰਦ ਨਹੀਂ ਕੀਤਾ। ਉਹ ਸੰਤ ਫਕੀਰ ਨੂੰ ਕਹਿੰਦਾ ਕਿ ਮੇਰੇ ਕੋਲ ਸਿਰਫ 3 ਪ੍ਰਸ਼ਾਦੇ ਹਨ ਤੇ ਇਹ 3 ਮੈਂ ਖਾ ਕੇ ਆਪਣੀ ਭੁੱਖ ਹੀ ਮਿਟਾਉਣੀ ਹੈ, ਮੇਰੇ ਕੋਲ ਤੈਨੂੰ ਦੇਣ ਲਈ ਕੁਝ ਨਹੀਂ। ਸੰਤ ਫਕੀਰ ਜੀ ਕਹਿੰਦੇ, ਚੱਲ ਅੱਧੀ ਹੀ ਮੈਨੂੰ ਦੇ ਦੇ। ਉਹ ਕਹਿੰਦਾ ਕਿ ਨਹੀਂ, ਮੈਂ ਅੱਧਾ ਵੀ ਪ੍ਰਸ਼ਾਦਾ ਤੁਹਾਨੂੰ ਨਹੀਂ ਦੇ ਸਕਦਾ, ਇਹ ਤਿੰਨੇ ਪ੍ਰਸ਼ਾਦੇ ਖਾ ਕੇ ਉਹ ਉੱਥੋਂ ਚਲਿਆ ਗਿਆ, ਪਰ ਉਹ ਸੰਤ ਫਕੀਰ ਅਜੇ ਵੀ ਬੂਹੇ ਦੇ ਅੱਗੇ ਹੀ ਬੈਠੇ ਰਹੇ। ਕਹਿੰਦੇ ਕਿ ਉਸ ਸੇਠ ਨੇ ਸੋਚਿਆ ਕਿ ਆਪੇ ਹੀ ਉੱਠ ਕੇ ਚਲਿਆ ਜਾਵੇਗਾ, ਜਦੋਂ ਮੈਂ ਚਲਿਆ ਗਿਆ ਤੇ ਇਹ ਵੀ ਆਪੇ ਨੇ ਆਪ ਉੱਠ ਕੇ ਤੇ ਚਲਾ ਜਾਵੇਗਾ। ਕਹਿੰਦੇ ਕਿ ਸ਼ਾਮ ਹੁੰਦੀ ਹੈ ਤਾਂ ਉਹ ਦੇਖਦਾ ਕਿ ਸੰਤ ਫਕੀਰ ਅਜੇ ਵੀ ਉਸ ਦੇ ਬੂਹੇ ਤੇ ਬੈਠੇ ਹਨ। ਕਹਿੰਦੇ ਕਿ ਹੁਣ ਜਦੋਂ ਉਹ ਪ੍ਰਸ਼ਾਦਾ ਖਾਣ ਲੱਗਾ, ਹੁਣ ਉਹਨੇ ਵੇਖਿਆ ਕਿ ਸਵੇਰ ਦਾ ਭੁੱਖਣ ਭਾਣਾ ਧੁੱਪੇ ਮੇਰੇ ਬੂਹੇ ਦੇ ਅੱਗੇ ਬੈਠਾ ਹੈ। ਉਹਨੇ ਕਿਹਾ, ਜੀ ਆਹ ਲਓ ਅੱਧਾ ਪ੍ਰਸ਼ਾਦਾ। ਹੁਣ ਸੰਤ ਫਕੀਰ ਕਹਿੰਦੇ, ਮੈਂ ਅੱਧਾ ਪ੍ਰਸ਼ਾਦਾ ਨਹੀਂ ਲੈਣਾ, ਮੈਂ ਲਵਾਂਗਾ ਤਾਂ ਪੂਰਾ ਇੱਕ ਹੀ ਪ੍ਰਸ਼ਾਦਾ ਲਵਾਂਗਾ। ਹੁਣ ਫਿਰ 3 ਪ੍ਰਸ਼ਾਦੇ ਸੀ। ਉਹ ਸੋਚਣ ਲੱਗਾ ਕਿ ਇੱਕ ਪ੍ਰਸ਼ਾਦਾ ਜੇ ਮੈਂ ਇਸ ਨੂੰ ਦੇ ਦਿੱਤਾ ਤੇ ਆਪ ਭੁੱਖਾ ਰਹਾਂਗਾ। ਉਸਨੇ ਕਿਹਾ, ਨਹੀਂ, ਅੱਧਾ ਲੈਣਾ ਤਾਂ ਲੈ ਲਓ, ਨਹੀਂ ਤੇ ਰਹਿਣ ਦਿਓ। ਉਹਨੇ ਕਿਹਾ, ਜੀ ਨਹੀਂ ਲਵਾਂਗਾ, ਤੇ ਜੇ ਲਵਾਂਗਾ ਤਾਂ ਪੂਰਾ ਹੀ ਇੱਕ ਪ੍ਰਸ਼ਾਦਾ ਲਵਾਂਗਾ। ਫਿਰ ਉਹ ਸੇਠ ਪ੍ਰਸ਼ਾਦਾ ਖਾ ਕੇ ਤੇ ਆਰਾਮ ਕਰਨ ਲੱਗਾ। ਹੁਣ ਆਸ-ਪਾਸ ਦੇ ਲੋਕੀ ਵੇਖਣ ਲੱਗੇ ਕਿ ਕੱਲ੍ਹ ਦਾ ਕੋਈ ਇਸ ਦੇ ਬੂਹੇ ਦੇ ਅੱਗੇ ਬੈਠਾ ਹੈ, ਪਰ ਸਵੇਰ ਹੋਈ, ਫਿਰ ਪ੍ਰਸ਼ਾਦਾ ਛਕਣ ਲੱਗਾ ਤੇ ਹੁਣ ਉਹਨੂੰ ਕਹਿੰਦਾ, ਹੁਣ ਉਸਨੂੰ ਲੱਗਾ ਕਿ ਸਵੇਰ ਕੱਲ੍ਹ ਦਾ ਮੇਰੇ ਬੂਹੇ ਦੇ ਅੱਗੇ ਇਹ ਫਕੀਰ ਬੈਠਾ ਹੋਇਆ ਹੈ। ਉਹਨੇ ਕਿਹਾ, ਆਹ ਲਓ ਸੰਤ ਜੀ, ਇੱਕ ਪ੍ਰਸ਼ਾਦਾ ਲਓ ਤੇ ਖਾ ਲਓ। ਉਹਨੇ ਕਿਹਾ, ਹੁਣ ਮੈਂ ਇੱਕ ਨਹੀਂ, ਹੁਣ ਮੈਂ 1.5 ਪ੍ਰਸ਼ਾਦਾ ਲਵਾਂਗਾ। ਉਹਨੇ ਕਿਹਾ, ਜੀ ਇੱਕ ਲੈਣਾ ਹੈ ਤੇ ਲਓ, ਨਹੀਂ ਤੇ ਕੋਈ ਵੀ ਨਹੀਂ ਮਿਲਣਾ। ਹੁਣ ਪ੍ਰਸ਼ਾਦਾ ਖਾ ਕੇ ਉਹ ਫਿਰ ਚਲਿਆ ਗਿਆ। ਕਹਿੰਦੇ ਕਿ ਦੁਪਹਿਰ ਹੋਈ ਤੇ ਪ੍ਰਸ਼ਾਦਾ ਖਾਣ ਆਏ। ਉਹਨੇ ਵੇਖਿਆ ਕਿ ਸੰਤ ਫਕੀਰ ਤਾਂ ਅਜੇ ਵੀ ਮੇਰੇ ਬੂਹੇ ਤੇ ਹੀ ਬੈਠਾ ਹੈ। ਹੁਣ ਉਹ ਸੰਤ ਫਕੀਰ ਨੂੰ ਕਹਿੰਦਾ ਕਿ ਆਹ ਲਓ 1.5 ਪ੍ਰਸ਼ਾਦਾ ਤੇ ਛਕ ਲਓ। ਉਹਨੇ ਕਿਹਾ, ਨਹੀਂ ਖਾਣਾ, ਹੁਣ ਮੈਂ 2 ਪ੍ਰਸ਼ਾਦੇ ਖਾਣੇ ਹਨ, ਹੁਣ ਤੈਨੂੰ 2 ਪ੍ਰਸ਼ਾਦੇ ਦੇਣੇ ਪੈਣਗੇ। ਕਹਿੰਦੇ ਕਿ ਸੇਠ ਨੇ ਫਿਰ ਦੇਣ ਤੋਂ ਮਨਾ ਕਰ ਦਿੱਤਾ। ਹੁਣ ਗਲੀ ਗਵਾਂਢ ਦੇ ਲੋਕ ਵੀ ਇਹ ਵੇਖਣ ਲੱਗੇ ਕਿ ਐਵੇਂ ਕਰਦੇ ਕਰਦੇ 3 ਦਿਨ ਬੀਤ ਗਏ। ਜਦੋਂ 3 ਦਿਨ ਬੀਤੇ ਤੇ ਕਹਿੰਦੇ ਕਿ ਹੁਣ ਆਪ ਸੰਤ ਫਕੀਰ ਦੇ ਕੋਲ 2 ਪ੍ਰਸ਼ਾਦੇ ਲੈ ਕੇ ਆ ਗਿਆ। ਹੁਣ ਇਹ ਸੀ ਕਿ 3-4 ਦਿਨ ਹੋ ਚੁੱਕੇ ਸਨ, ਸੰਤ ਫਕੀਰ ਨੇ ਕੁਝ ਵੀ ਨਹੀਂ ਸੀ ਖਾਧਾ। ਜੇ ਐਵੇਂ ਹੀ ਇਹ ਅਕਾਲ ਚਲਾਣੇ ਕਰ ਗਿਆ ਤਾਂ ਮੇਰੇ ਮੱਥੇ ਤੇ ਇਹਦੇ ਅਕਾਲ ਚਲਾਣੇ ਦਾ ਪਾਪ ਮੜਿਆ ਜਾਵੇਗਾ। ਉਹਨੇ ਕਿਹਾ ਕਿ ਆਹ ਲਓ ਪ੍ਰਸ਼ਾਦੇ ਤੇ ਤੁਸੀਂ ਛਕ ਲਓ। ਸੰਤ ਫਕੀਰ ਕਹਿੰਦੇ ਕਿ ਹੁਣ ਪ੍ਰਸ਼ਾਦੇ ਨਹੀਂ ਚਾਹੀਦੇ, ਤੇਰੇ ਨਗਰ ਦੇ ਵਿੱਚ ਪਾਣੀ ਦੀ ਕੋਈ ਵੀ ਅਵਸਥਾ ਨਹੀਂ ਹੈ। ਮੈਂ ਚਾਹੁੰਦਾ ਹਾਂ ਕਿ ਤੂੰ ਇੱਕ ਖੂਹ ਪਟਵਾ ਦੇ। ਉਹ ਕਹਿੰਦਾ, ਤੁਸੀਂ ਪਾਗਲ ਹੋ ਗਏ ਹੋ, ਪ੍ਰਸ਼ਾਦੇ ਤੇ ਚੱਲ ਗੱਲ ਠੀਕ ਸੀ, ਮੈਂ ਤੁਹਾਨੂੰ ਦੇ ਵੀ ਦਿੰਦਾ, ਤੁਹਾਨੂੰ ਖੂਹ ਪਟਵਾਉਣ ਲਈ। ਉਹ ਸੇਠ ਨੇ ਕਿਹਾ ਕਿ ਇਸ ਕੰਮ ਨੂੰ 3 ਦਿਨ ਲੱਗ ਜਾਣਗੇ, ਕਈ ਲੋਕ ਮਿੱਟੀ ਕੱਢਣਗੇ, ਦਿਹਾੜੀ ਲੈਣਗੇ, 10 ਦਿਨ ਮੇਰੇ ਕੋਲੋਂ ਰੋਟੀ ਖਾਣਗੇ, ਮੈਂ ਇੰਨਾ ਖਰਚਾ ਨਹੀਂ ਕਰ ਸਕਦਾ। ਤੁਸੀਂ ਰੋਟੀ ਖਾਣੀ ਖਾਓ, ਨਹੀਂ ਤੇ ਚਲੇ ਜਾਓ। ਹੁਣ 4 ਦਿਨ ਹੋ ਗਏ ਤੇ ਉਹ ਸੰਤ ਫਕੀਰ ਉਵੇਂ ਹੀ ਬੈਠੇ ਰਹੇ।
ਨਾ ਹੀ ਉਹ ਪ੍ਰਸ਼ਾਦਾ ਖਾਂਦੇ ਤੇ ਨਾ ਹੀ ਕੁਝ ਹੋਰ। ਸੇਠ ਵੀ ਬੜਾ ਹੀ ਭੈੜਾ ਸੀ। ਕਹਿੰਦੇ ਕਿ ਇਹਦੇ ਸਿਰ ਤੇ ਹੁਣ ਇਹ ਸੀ ਕਿ ਮੇਰੇ ਤੇ ਫਕੀਰ ਦਾ ਪਾਪ ਲੱਗ ਜਾਵੇਗਾ। ਕਹਿੰਦੇ ਕਿ ਹੁਣ ਉਹ ਥੱਕ ਹਾਰ ਕੇ ਕੋਲ ਆਇਆ ਤੇ ਕਹਿੰਦਾ, ਸੰਤ ਫਕੀਰ ਜੀ, ਪ੍ਰਸ਼ਾਦਾ ਛਕ ਲਓ, ਮੈਂ ਇੱਕ ਖੂਹ ਪਟਵਾ ਦੇਵਾਂਗਾ। ਸੰਤ ਫਕੀਰ ਕਹਿੰਦੇ, ਹੁਣ ਇੱਕ ਖੂਹ ਨਹੀਂ, ਦੋ ਖੂਹ ਪਟਵਾਉਣੇ ਪੈਣਗੇ, ਇੱਕ ਤੇਰੇ ਨਾਮ ਦਾ ਤੇ ਇੱਕ ਮੇਰੇ ਨਾਮ ਦਾ। ਹੁਣ ਉਹ ਕਹਿੰਦੇ ਕਿ ਇਦਾਂ ਕਰਦਿਆਂ ਕਰਦਿਆਂ ਹੋਰ 3 ਦਿਨ ਬੀਤ ਗਏ। ਉਸਨੇ ਕਿਹਾ, ਠੀਕ ਹੈ ਸੰਤ ਜੀ, ਦੋ ਖੂਹ ਮੈਂ ਪਟਵਾ ਦੇਵਾਂਗਾ। ਸੰਤ ਫਕੀਰ ਨੇ ਪ੍ਰਸ਼ਾਦਾ ਖਾਧਾ ਤੇ ਹੁਣ ਨਗਰ ਤੋਂ ਬਾਹਰ ਇੱਕ ਸੱਜੇ ਅਤੇ ਇੱਕ ਖੱਬੇ ਪਾਸੇ ਦੋ ਖੂਹ ਪਟਵਾਉਣੇ ਆਰੰਭ ਹੋ ਗਏ। ਕਹਿੰਦੇ ਕਿ ਇੱਕ ਦੇ ਕੋਲ ਉਹ ਸੰਤ ਫਕੀਰ ਜੀ ਜਿਹੜੇ ਸਨ, ਉਹਨਾਂ ਦਾ ਕਹਿੰਦੇ ਕਿ ਪੱਥਰ ਰੱਖ ਦਿੱਤਾ ਤੇ ਦੂਜੇ ਪਾਸੇ ਉਹ ਜਿਹੜਾ ਮਨੁੱਖ ਸੀ ਉਹਦਾ ਪੱਥਰ ਰੱਖ ਦਿੱਤਾ ਗਿਆ। ਕਹਿੰਦੇ ਕਿ ਹੁਣ ਪਿੰਡ ਵਿੱਚ ਪਾਣੀ ਦੀ ਵਿਵਸਥਾ ਨਹੀਂ ਸੀ। ਹੁਣ ਲੋਕੀ ਦੂਰੋਂ ਦੂਰੋਂ ਚੱਲ ਕੇ ਪਾਣੀ ਲੈਣ ਆਉਣ ਲੱਗੇ। ਕਹਿੰਦੇ ਕਿ ਸੰਤ ਫਕੀਰ ਜੀ ਜਾਂਦੇ ਹੋਏ ਕਿਹਾ ਕਿ ਮੈਂ ਜਾਣ ਲੱਗਾ ਹਾਂ, ਇੱਕ ਸਾਲ ਬਾਅਦ ਫਿਰ ਵਾਪਸ ਆਵਾਂਗਾ, ਪਰ ਯਾਦ ਰੱਖੀਂ ਤੇਰੇ ਖੂਹ ਦੇ ਵਿੱਚ ਪਾਣੀ ਇੰਨਾ ਹੀ ਹੋਣਾ ਚਾਹੀਦਾ ਹੈ। ਜੇ ਤੇਰੇ ਖੂਹ ਵਿੱਚ ਪਾਣੀ ਘਟਿਆ ਤਾਂ ਮੈਂ ਤੇਰੇ ਕੋਲੋਂ ਇੱਕ ਹੋਰ ਖੂਹ ਪਟਵਾਵਾਂਗਾ। ਕਹਿੰਦੇ ਕਿ ਹੁਣ ਉਹਨੂੰ ਇਹ ਸੀ ਕਿ ਮੈਨੂੰ ਇੱਕ ਖੂਹ ਨਹੀਂ ਤਾਂ ਹੋਰ ਪਟਵਾਉਣਾ ਪਵੇਗਾ ਤੇ ਨਾਲ ਹੀ ਉਸਨੇ ਸੋਚਿਆ ਕਿ ਮੇਰਾ ਮਸਾਂ ਹੀ ਖਹਿੜਾ ਛੁੱਟਿਆ ਹੈ। ਉਹਨੇ ਕੀ ਕੀਤਾ ਕਿ ਆਪਣੇ ਖੂਹ ਦੇ ਵਿੱਚ ਇੱਕ ਵੱਡਾ ਸਾਰਾ ਕਹਿ ਲਓ ਜਿਵੇਂ ਟੀਨ ਦੀ ਚਾਦਰ ਜਿਹੀ ਚੜ੍ਹਾ ਦਿੱਤੀ। ਉੱਥੇ ਵੱਡੇ ਸਾਰੇ ਇੱਕ ਪੱਥਰ ਦੇ ਉੱਪਰ ਲਿਖ ਕੇ ਲਾ ਦਿੱਤਾ ਗਿਆ ਕਿ ਇਸ ਖੂਹ ਦੇ ਵਿੱਚੋਂ ਪਾਣੀ ਲੈਣਾ ਸਖਤ ਮਨ੍ਹਾ ਹੈ। ਦੂਜੇ ਪਾਸੇ ਜਿਹੜਾ ਸੰਤ ਫਕੀਰ ਦੇ ਪੱਥਰ ਵਾਲਾ ਖੂਹ ਸੀ, ਕਹਿੰਦੇ ਕਿ ਸਾਰੇ ਲੋਕੀ ਉੱਥੋਂ ਆਉਂਦੇ ਤੇ ਕੋਈ ਪੀਣ ਨੂੰ ਪਾਣੀ ਲੈ ਜਾਂਦਾ, ਕੋਈ ਪਸ਼ੂਆਂ ਨੂੰ ਪਿਆਉਂਦਾ, ਕੋਈ ਕੱਪੜੇ ਧੋਂਦਾ। ਇਸ ਤਰ੍ਹਾਂ ਉੱਥੇ ਬਹੁਤ ਸਾਰੇ ਲੋਕ ਪਾਣੀ ਪੀਆ ਕਰਦੇ ਸਨ। ਕਹਿੰਦੇ ਕਿ ਹੁਣ ਕੁਝ ਦਿਨ ਬੀਤ ਗਏ ਤੇ ਲਗਭਗ 1 ਸਾਲ ਦਾ ਸਮਾਂ ਬੀਤਿਆ। ਉਹ ਸੰਤ ਫਕੀਰ ਜੀ ਫੇਰ ਵਾਪਸ ਆਏ। ਸੰਤ ਫਕੀਰ ਨੇ ਕਿਹਾ ਕਿ ਭਲਿਆ ਪੁਰਖਾ, ਤੇਰੇ ਖੂਹ ਦਾ ਪਾਣੀ ਘੱਟ ਹੋਇਆ ਹੈ, ਤੈਨੂੰ ਇੱਕ ਖੂਹ ਹੋਰ ਪਟਵਾਉਣਾ ਪਵੇਗਾ। ਉਹ ਕਹਿੰਦਾ, ਜੀ ਪਾਣੀ ਘੱਟ ਹੋ ਹੀ ਨਹੀਂ ਸਕਦਾ, ਜਿਸ ਦਿਨ ਤੁਸੀਂ ਇਥੋਂ ਚਲੇ ਗਏ ਮੈਂ ਉਸੇ ਦਿਨ ਇਸ ਖੂਹ ਦੇ ਉੱਤੇ ਚਾਦਰ ਪਵਾ ਦਿੱਤੀ ਸੀ। ਇੱਕ ਖੂਹ ਦੇ ਵਿੱਚੋਂ ਹੀ ਪਾਣੀ ਲੋਕਾਂ ਨੂੰ ਲੈਣ ਦਿੱਤਾ ਜਾਂਦਾ ਸੀ, ਫਿਰ ਖੂਹ ਦਾ ਪਾਣੀ ਕਿਵੇਂ ਘੱਟ ਹੋ ਸਕਦਾ ਹੈ? ਇਸ ਖੂਹ ਦੇ ਵਿੱਚੋਂ 1 ਸਾਲ ਤੋਂ ਕਿਸੇ ਨੇ ਵੀ ਪਾਣੀ ਨਹੀਂ ਪੀਤਾ, ਫਿਰ ਪਾਣੀ ਖੂਹ ਦਾ ਕਿਵੇਂ ਘੱਟ ਹੋ ਗਿਆ? ਜਦੋਂ ਉਸ ਸੇਠ ਨੇ ਆਪਣੇ ਵਾਲੇ ਖੂਹ ਤੋਂ ਚਾਦਰ ਚੁੱਕੀ ਤਾਂ ਉਸ ਖੂਹ ਦਾ ਪਾਣੀ ਬਿਲਕੁਲ ਸੁੱਕ ਚੁੱਕਾ ਸੀ। ਫਿਰ ਉਹ ਭੱਜਾ ਭੱਜਾ ਸੰਤ ਫਕੀਰ ਦੇ ਖੂਹ ਵੱਲ ਗਿਆ ਤੇ ਵੇਖਿਆ ਉਹਦੇ ਵਿੱਚੋਂ ਤਾਂ 1 ਸਾਲ ਤੋਂ ਲੋਕ ਪਾਣੀ ਪੀਂਦੇ ਸਨ, ਪਰ ਅਜੇ ਵੀ ਪਾਣੀ ਬਹੁਤ ਜ਼ਿਆਦਾ ਸੀ। ਮੈਂ ਤਾਂ ਉਸੇ ਦਿਨ ਹੀ ਇਸ ਦੇ ਵਿੱਚ ਚਾਦਰ ਪਵਾ ਦਿੱਤੀ ਸੀ ਕਿ ਇਹਦੇ ਵਿੱਚੋਂ ਪਾਣੀ ਨਹੀਂ ਮੁੱਕੇਗਾ, ਕਿਸੇ ਨੂੰ ਇੱਕ ਬੂੰਦ ਵੀ ਪਾਣੀ ਨਹੀਂ ਲੈਣ ਦਿੱਤਾ ਤੇ ਦੂਜੇ ਪਾਸੇ ਤੁਹਾਡੇ ਖੂਹ ਦੇ ਵਿੱਚ ਹਰ ਕੋਈ ਪਾਣੀ ਪੀਂਦਾ ਸੀ, ਘਰ ਦੇ ਵਿੱਚ ਪਾਣੀ ਜਾਂਦਾ ਸੀ, ਪਸ਼ੂਆਂ ਨੂੰ ਪਾਣੀ ਪਿਆਇਆ ਜਾਂਦਾ ਸੀ, ਰਾਹਗੀਰ ਪਾਣੀ ਪੀਂਦੇ ਸਨ, ਕੱਪੜੇ ਧੋਂਦੇ ਸਨ, ਇੰਨੇ ਕੰਮ ਹੁੰਦੇ ਸੀ, ਪਰ ਤੁਹਾਡੇ ਸਗੋਂ ਪਾਣੀ ਵਧਿਆ ਹੈ, ਘਟਿਆ ਨਹੀਂ। ਸੰਤ ਫਕੀਰ ਕਹਿੰਦੇ, ਕੁਝ ਸਮਝ ਆਇਆ? ਉਹਨੇ ਕਿਹਾ, ਜੀ ਨਹੀਂ। ਸੰਤ ਫਕੀਰ ਕਹਿੰਦੇ, ਇਹੀ ਹਾਲ ਤੇਰਾ ਹੈ। ਤੇਰੇ ਕੋਲ ਜਿਹੜੀ ਮਾਇਆ ਹੈ ਤੂੰ ਐਵੇਂ ਸੰਭਾਲ ਕੇ ਕੋਲ ਰੱਖੀ ਹੋਈ ਹੈ ਤੇ ਉਹ ਮਾਇਆ ਕਿਸੇ ਦੇ ਵੀ ਕੰਮ ਨਹੀਂ ਆ ਰਹੀ। ਜੋ ਤੇਰੇ ਕੋਲ ਰਾਸ਼ੀ ਹੈ, ਜੋ ਤੇਰੇ ਕੋਲ ਚੀਜ਼ ਹੈ, ਉਹ ਜਦੋਂ ਕਿਸੇ ਦੇ ਕੰਮ ਨਾ ਆਵੇ ਤੇ ਇਕੱਠਾ ਕਰਕੇ ਜੇਕਰ ਰੱਖੀ ਜਾਈਏ, ਉਹ ਮਿੱਟੀ ਹੋ ਜਾਂਦੀ ਹੈ, ਤੇ ਜੋ ਚੀਜ਼ ਵੰਡੀ ਜਾਵੇ ਉਹ ਹਮੇਸ਼ਾ ਵੱਧਦੀ ਹੈ। ਪਾਣੀ ਨੂੰ ਢੱਕ ਕੇ ਰੱਖਿਆ, ਕਿਸੇ ਨੂੰ ਬੂੰਦ ਨਹੀਂ ਦਿੱਤੀ, ਉਹ ਖੂਹ ਹੀ ਸੁੱਕ ਗਿਆ। ਮੇਰੇ ਵਾਲਾ ਖੂਹ ਸਭ ਦੀ ਪਿਆਸ ਬੁਝਾਉਂਦਾ ਸੀ, ਸਭ ਦੇ ਕੰਮ ਆਉਂਦਾ ਸੀ, ਹੋਰ ਭਰ ਗਿਆ। ਤੇ ਦਾਨ ਕਰਨ ਦੇ ਨਾਲ, ਦਾਨ ਪੁੰਨ ਜਦੋਂ ਆਪਾਂ ਕਰਦੇ ਹਾਂ, ਉਹ ਕਈ ਗੁਣਾ ਹਜ਼ਾਰਾਂ ਹੋ ਕੇ ਆਪਣੇ ਕੋਲ ਵਾਪਸ ਆਉਂਦਾ ਹੈ। ਜਦੋਂ ਆਪਾਂ ਸਿਰਫ ਆਪਣੇ ਬਾਰੇ ਸੋਚਦੇ ਹਾਂ, ਉਹ ਚੀਜ਼ ਫਿਰ ਆਪਣੇ ਤੱਕ ਹੀ ਰਹਿ ਜਾਂਦੀ ਹੈ, ਫਿਰ ਆਪਣੇ ਕੋਲ ਹੌਲੀ-ਹੌਲੀ ਖਤਮ ਹੋਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਆਪਾਂ ਦਾਨ ਕਰਦੇ ਹਾਂ, ਉਹ ਆਪਣੇ ਜੀਵਨ ਦੀਆਂ ਕਈ ਦੁੱਖ ਤੇ ਪਰੇਸ਼ਾਨੀਆਂ ਨੂੰ ਦੂਰ ਕਰ ਦਿੰਦਾ ਹੈ। ਦਾਨ ਕਰਨ ਦੇ ਨਾਲ ਵਾਧਾ ਹੈ, ਘਟਦਾ ਨਹੀਂ। ਜਿਸ ਦੇ ਮਨ ਵਿੱਚ ਇਹ ਹੈ ਕਿ ਦਾਨ ਦਵਾਂਗਾ ਕਿਧਰੇ ਖਤਮ ਨਾ ਹੋ ਜਾਵੇ, ਤਾਂ ਨਿਰਾਸ਼ਾ ਇਹ ਤੁਹਾਡਾ ਵੱਡਾ ਵਹਿਮ ਹੈ। ਦਾਨ ਕਰਨ ਦੇ ਨਾਲ ਤੁਹਾਡੇ ਘਰ ਦੇ ਕਈ ਰਸਤਿਆਂ ਤੋਂ ਦਾਨ ਜਿਹੜਾ ਹੈ ਅੱਗੇ ਵੱਧ ਕੇ ਆਉਂਦਾ ਹੈ। ਆਪਣੇ ਘਰ ਫਿਰ ਆਮਦਨ ਦੇ ਕਈ ਰਾਹ ਖੁੱਲ ਜਾਂਦੇ ਨੇ, ਜਿਸ ਕਰਕੇ ਕਦੇ ਵੀ ਤੁਹਾਨੂੰ ਪੈਸੇ ਦੀ ਕਮੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਹੁਣ ਸੇਠ ਇਹ ਸਮਝ ਚੁੱਕਾ ਸੀ ਕਿ ਮੇਰੇ ਕੋਲੋਂ ਕਦੇ ਵੀ ਕਿਸੇ ਨੂੰ ਕੋਈ ਦਾਨ ਨਹੀਂ ਕੀਤਾ ਗਿਆ, ਇਸ ਕਰਕੇ ਮੇਰੇ ਕੋਲ ਸਭ ਕੁਝ ਹੋਣ ਦੇ ਬਾਵਜੂਦ ਵੀ ਐਵੇਂ ਹੀ ਹੈ ਕਿ ਸਭ ਕੁਝ ਕਹਿੰਦੇ ਕਿ ਉਹ ਸੇਠ ਨੇ ਹੁਣ ਦਾਨ ਪੁੰਨ ਕਰਨਾ ਆਰੰਭ ਕਰ ਦਿੱਤਾ। ਉਹਦੇ ਘਰੋਂ ਕੋਈ ਖਾਲੀ ਨਾ ਜਾਂਦਾ, ਉਹਦੇ ਘਰੋਂ ਹਮੇਸ਼ਾ ਸਭ ਹੱਸਦੇ ਖੇਡਦੇ ਝੋਲੀਆਂ ਭਰਾ ਕੇ ਜਾਂਦੇ। ਦਾਨ ਪੁੰਨ ਸਾਧ ਸੰਗਤ ਜੀ ਜ਼ਰੂਰ ਕਰਿਆ ਕਰੋ, ਆਪਣੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ ਮੁਸ਼ਕਲਾਂ ਨੂੰ ਦੂਰ ਕਰ ਦਿੰਦਾ ਹੈ। ਇੰਨਾ ਹੀ ਦਾਨ ਕਰਾਂਗੇ ਓਨਾ ਹੀ ਵੱਧ ਕੇ ਸਾਡੇ ਕੋਲ ਵਾਪਸ ਆਵੇਗਾ। ਪਰ ਦਾਨ ਕਰਕੇ ਕਿਸੇ ਚੀਜ਼ ਦੀ ਆਸ ਨਾ ਰੱਖੋ। ਦਾਨ ਉਹ ਕਰੋ ਜੋ ਕਿਸੇ ਦੇ ਅੱਗੋਂ ਕਿਸੇ ਦੀ ਜ਼ਰੂਰਤ ਪੂਰੀ ਹੋ ਜਾਵੇ। ਵਧੀਆ ਘਟੀਆ ਬਾਰੇ ਨਾ ਸੋਚੋ। ਇਸ ਗੱਲ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਹਰ ਕਿਸੇ ਦੀ ਮਦਦ ਕਰਨੀ ਚਾਹੀਦੀ ਹੈ। ਫਿਰ ਦੇਖਣਾ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੋਗੇ। ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ, ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।